ਦੋਸਤੋ, ਆ ਜਿਹੜਾ ਸਾਹਮਣੇ ਮਹਿਲ ਆਪਾਂ ਨੂੰ ਦਿਸ ਰਿਹਾ ਨਾ, ਇਹ ਉੱਨੀਵੀਂ ਸਦੀ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਮਹਿਲ ਆ। ਪਿੰਡ ਅਟਾਰੀ ਦੇ ਵਿੱਚ ਇਸੇ ਮਹਿਲ ਵਿੱਚ ਉਹਨਾਂ ਦਾ ਜਨਮ ਹੋਇਆ, ਇੱਥੇ ਵੱਡੇ ਹੋਏ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਜਰਨੈਲ ਰਹੇ।
ਦਰਵਾਜ਼ੇ ਨਾ ਖੋਲਣ।
ਹਾਂਜੀ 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 ਹਾਂਜੀ
ਖੋਲਣ ਨੂੰ ਤਾਂ ਅੱਗੇ ਸਾਰੇ ਖੁੱਲੇ ਸੀ, ਅਸੀਂ ਆਏ ਸੀ, ਸਾਰੇ ਵੇਖ ਕੇ ਜਾਂਦੇ।
ਠੀਕ ਹੈ ਜੀ।
ਹਾਂ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਲੋਕੀ ਆਪੋ ਆਪਣੇ ਚੌਧਰ ਬਣਾਉਂਦੇ।
ਇਹ ਸ਼ਾਮ ਸਿੰਘ ਅਟਾਰੀ, ਸਰਦਾਰ ਸ਼ਾਮ ਸਿੰਘ ਅਟਾਰੀ ਦਾ ਘਰ ਦਾ ਫਰੰਟ, ਹਵੇਲੀ ਦਾ ਫਰੰਟ। ਦੋਸਤੋ, ਪਹਿਲਾਂ ਆਪਾਂ ਗੇਟ ਦੇਖਿਆ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਹਵੇਲੀ ਦਾ। ਇਹ ਇਹ ਮੇਨ ਗੇਟ ਸੀਗਾ, ਹੁਣ ਛੋਟਾ ਹੋ ਗਿਆ, ਚਲੋ ਕਿਉਂਕਿ ਰੈਨੋਵੇਟ ਹੋ ਗਿਆ। ਤੇ ਆਹ ਦੇਖੋ, ਇਹਦੀ ਆਹ ਮੁਰੰਮਤ ਕਰਵਾਈ ਹੋਣੀ ਤੁਸੀਂ ਫਿਰ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਸਾਰਾ ਪੁਰਾਣਾ ਹੀ ਹੈ ਹਨਾ। ਠੀਕ। ਇਹ ਤਾਂ ਨਵਾਂ ਘਰ ਆ ਜੀ ਹਨਾ, ਇਹ ਤੁਸੀਂ ਬਣਾਇਆ ਇਹ ਤਾਂ?
ਇਹਨੇ ਇਹ ਬਾਅਦ ਚ ਬਣਾਇਆ ਨਾ।
ਠੀਕ ਹੈ ਜੀ। ਇਹ ਹਵੇਲੀ ਉੱਪਰ ਆ ਸਾਰੀ।
ਆਹ ਵੇਖੋ, ਆਹ ਪੌੜੀਆਂ ਜਾਂਦੀਆਂ।
ਹਾਂ, ਇੱਥੋਂ ਪੌੜੀਆਂ ਚੜ੍ਹਦੀਆਂ ਇੱਥੋਂ, ਤੇ ਆਹ ਹਵੇਲੀ ਉੱਪਰ ਬਾਹਰਲੀ ਸਾਈਡ ਤੋਂ ਆਪਾਂ ਦੇਖ ਲਈ ਸੀ। ਠੀਕ ਹੈ। ਇਹ ਤਾਂ ਹੁਣ ਆਂਟੀ ਇਹਦਾ ਡਿੱਗਣ ਡੁੱਗਣ ਵਾਲੇ ਹਨਾ ਕਮਰੇ, ਪਰ ਤੁਸੀਂ ਉਹ ਰਿਪੇਅਰ ਕਰੀ ਆ ਇਹਦੀ, ਲੈਂਟਰ ਲੂੰਟਰ ਪਾ ਕੇ ਉੱਪਰ।
ਇਹ ਤੇ ਬਹੁਤ ਡਰਦੀਆਂ ਸੀ।
ਇਹ ਹਵੇਲੀ ਦਾ ਉੱਪਰ ਚੁਬਾਰਾ ਦੇਖੋ, ਉਹਦੀ ਵੀ ਹਾਲਤ ਥੋੜ੍ਹੀ ਜਿਹੀ ਖਸਤਾ, ਪਰ ਬਹੁਤ ਵੱਡੀ ਹਵੇਲੀ ਆ, ਪਤਾ ਨਹੀਂ ਕਿੰਨੇ ਕੁ ਕਮਰੇ ਇਹਦੇ ਵਿੱਚ। ਤੇ ਗੇਟ ਬੰਦ ਉੱਪਰ, ਨਹੀਂ ਤਾਂ ਆਪਾਂ ਉੱਪਰ ਜਾਂਦੇ ਤੁਹਾਨੂੰ ਦਿਖਾਉਂਦੇ।